ਹਾਂਜੀ ਸਰ, ਜਿਹੜੀ ਹੜਤਾਲ ਚੱਲ ਰਹੀ ਸੀ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਸਰ, ਜਿਹੜੇ ਸਾਡੇ ਹੜਤਾਲ ਚੱਲਦੀ ਸੀ, ਜਿਹੜੇ ਸਾਡੇ ਬੰਦੇ ਲਏ ਆਊਟਸੋਰਸ ਤੇ ਬਾਹਰੀ ਸੰਸਥਾ ਰਾਹੀਂ ਕੰਮ ਕਰਦੇ ਆ, ਠੇਕੇਦਾਰ ਦੇ ਬੰਦੇ ਲਏ ਹੋਏ ਨੇ ਮਹਿਕਮੇ ਨੇ, ਉਹਨਾਂ ਨੇ ਹੜਤਾਲ ਕੀਤੀ ਸੀ ਵੀ ਸਾਨੂੰ ਪੱਕੇ ਕੀਤਾ ਜਾਵੇ ਔਰ ਪੀਆਰਟੀਸੀ ਦੇ ਵਿੱਚ ਬੱਸਾਂ ਪਾਈਆਂ ਜਾਣ, ਤੇ ਉਹਦੇ ਕਰਕੇ ਹੜਤਾਲ ਇਹਨਾਂ ਨੇ ਕੀਤੀ ਸੀਗੀ। ਮੇਨ ਤਾਂ ਮੰਗ ਪੱਕੇ ਕਰਨੇ ਦੀ ਹੈਗੀ ਆ। ਦੇਖੋ, ਸਰਕਾਰ ਨਾਲ ਵੀ ਗੱਲਬਾਤ ਕੋਈ ਹੋ ਗਈ ਆ।
ਇੱਕ ਸਰ, ਆਧਾਰ ਕਾਰਡ ਦਾ ਜ਼ਿਆਦਾ ਰੌਲਾ ਪੈਂਦਾ ਸੀ ਨਾ?
ਨਹੀਂ ਸਰ, ਆਧਾਰ ਕਾਰਡ ਬਾਰੇ ਕਰਕੇ ਨਹੀਂ ਕਿਸੇ ਨੇ ਹੜਤਾਲ ਕੀਤੀ ਸੀਗੀ। ਆਧਾਰ ਕਾਰਡ ਦਾ ਕੋਈ ਰੌਲਾ ਨਹੀਂ ਸੀਗਾ ਜੀ। ਆਧਾਰ ਕਾਰਡ ਜਿਹੜਾ ਚੱਲਦਾ ਚੱਲਦਾ ਹੈ, ਸਰਕਾਰ ਦੇ ਹੁਕਮ ਅਨੁਸਾਰ ਇਦਾਂ ਹੀ ਅਗਾਂਹ ਚੱਲੂਗਾ। ਆਧਾਰ ਕਾਰਡ ਦਾ ਕੋਈ ਰੌਲਾ ਨਹੀਂ ਸੀ ਇਹਨਾਂ ਦਾ, ਸਿਰਫ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਸੀ ਇਹਨਾਂ ਨੇ।
ਜਿਹੜੀ ਹੜਤਾਲ ਕਿੰਨੇ ਵਜੇ, ਮਤਲਬ ਅੱਜ ਕਿੰਨੇ ਵਜੇ ਤੱਕ ਸੀ?
ਇਹ ਹੜਤਾਲ ਇਹਨਾਂ ਨੇ ਕੋਈ 1 ਵਜੇ ਦੇ ਕਰੀਬ ਹੜਤਾਲ ਖੋਲ੍ਹੀ ਇਹਨਾਂ ਸਾਰਿਆਂ ਨੇ।
ਓਕੇ, ਬੱਸਾਂ ਚਾਲੂ ਹੋ ਗਈਆਂ?
ਹਾਂਜੀ ਸਰ, ਹਾਂਜੀ। ਜਿਹੜੀ ਆਪਣੀ ਨਕੋਦਰ ਫਗਵਾੜਾ ਰੂਟ ਤੇ ਬੱਸ ਸਰਵਿਸ ਨਿਰੰਤਰ ਚੱਲਦੀ ਰਹੀ ਆ, ਬਹੁਤ ਘੱਟ ਬੰਦ ਰਹੀ ਆ। ਬਾਕੀ ਮੇਨ ਰੂਟਾਂ ਦੇ ਬੱਸ ਜਿਹੜੀ ਸੀ, ਕੱਚੇ ਕਾਮੇ ਸੀ, ਉਹ ਨਹੀਂ ਜਾਂਦੇ ਸੀ ਰੂਟ ਤੇ। ਬਾਕੀ ਪੱਕੇ ਮੁਲਾਜ਼ਮ ਹੈਗੇ ਸੀਗੇ। ਮਤਲਬ ਬੱਸ ਸਰਵਿਸ ਚੱਲਦੀ ਰਹੀ ਤਕਰੀਬਨ, ਬਹੁਤ ਘੱਟ ਬੱਸ ਸਰਵਿਸ ਸੀਗੀ ਬੰਦ।
ਠੀਕ ਹੈ ਜੀ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਕੇਸ਼ ਕੁਮਾਰ ਜੀ, ਬੱਸ ਸਟੈਂਡ ਇੰਚਾਰਜ।
ਧੰਨਵਾਦ ਜੀ।
ਚੰਗਾ ਰਸ਼ ਪਿਆ ਰਹਿਣਾ ਬੁੜੀਆਂ ਦਾ। ਜਦੋਂ ਹੁਣ ਬੁੜੀਆਂ ਪ੍ਰਾਈਵੇਟ ਬੰਦ ਹੋ ਗਈ ਸਰਕਾਰੀ, ਤੇ ਰਸ਼ ਘਟ ਗਿਆ। ਬੁੜੀਆਂ ਆਉਂਦੀਆਂ ਹੀ ਨਹੀਂ। ਘੰਟਾ 2-2 ਘੰਟੇ ਖੜੀ ਰਹਿੰਦੀਆਂ ਇੱਥੇ। ਆਧਾਰ ਕਾਰਡ ਜਾਣਾ, ਆਧਾਰ ਕਾਰਡ ਕਿਹੜੀ ਆ, ਆਧਾਰ ਕਾਰਡ ਕਿਹੜੀ ਆ।
ਜਦੋਂ ਬੰਦ ਹੋਈਆਂ ਬੱਸਾਂ ਤੇ ਫਿਰ ਸਵਾਰੀਆਂ ਘਟ ਗਈਆਂ, ਲੇਡੀਜ਼ ਬਾਹਰ ਨਹੀਂ ਨਿਕਲੀਆਂ ਘਰੋਂ?
ਘਟ ਗਈਆਂ। ਘਰੋਂ ਬਾਹਰ ਨਿਕਲੀਆਂ, ਕਿਰਾਇਆ ਲੱਗਣਾ।
ਤੇ ਹੁਣ ਜਦੋਂ ਖੁੱਲ੍ਹੀ ਆ?
ਹੁਣ ਨਿਕਲ ਹੁਣ ਨਿਕਲ ਗਈਆਂ।
ਹੁਣ ਜਾਣ ਲਈ ਨਿਕਲ ਗਈਆਂ।
ਹੁਣ ਨਿਕਲ ਗਈਆਂ, ਕਿਰਾਇਆ ਫ੍ਰੀ ਆਣਾ, ਫ੍ਰੀ ਆਉਣਾ। ਕਿਰਾਇਆ ਇਹ ਕੋਈ ਕਿਰਾਇਆ ਬਹੁਤ ਗਲਤ ਕੰਮ ਕੀਤਾ ਜੀ, ਕੋਈ ਉਮਰ ਰੱਖ ਲੈਂਦੇ ਮਾੜੀ ਮੋਟੀ।
ਅੱਛਾ, ਪੈਸੇ ਨਹੀਂ ਖਰਚਣੇ ਮਾਰੇ। ਨਹੀਂ, ਸਰਕਾਰ ਨੇ ਵਧੀਆ।
ਉਹ ਤਾਂ ਰੋਟੀ ਨਹੀਂ ਮਿਲਦੀ, ਸਾਰੇ ਭੁੱਖੇ ਮਰਦੇ ਪ੍ਰਾਈਵੇਟ ਵਾਲੇ।
ਜਿਹੜੀਆਂ ਬੀਬੀਆਂ ਨਹੀਂ ਨਿਕਲਦੀਆਂ ਸੀ, ਹੁਣ ਜ਼ਰੂਰ ਨਿਕਲਣਗੀਆਂ ਨਾ ਜਾਣ
ਨਿਕਲ ਗਈਆਂ ਜੀ। ਰਸ਼ ਹੈ ਹੀ ਨਹੀਂ, ਮਾੜਾ ਮਾੜਾ 5 ਦਿਨ ਨਹੀਂ ਹੜਤਾਲ, ਕੋਈ ਰਸ਼ ਨਹੀਂ ਸੀਗਾ। ਕੋਈ ਮਾੜਾ ਵੀ ਰਸ਼ ਨਹੀਂ ਸੀ। ਹੁਣ ਰਸ਼ ਘਟਿਆ ਸੀ, ਹੁਣ ਫੇਰ ਵੱਧ ਜਾਣਾ।
ਹੁਣ ਫੇਰ ਵਧੂਗਾ। ਠੀਕ ਹੈ।
ਤੇ ਖਾਣ ਨੂੰ ਜਗ੍ਹਾ ਨਹੀਂ ਮਿਲਦੀ ਇੱਥੇ।
ਠੀਕ ਹੈ।
ਹੋਰ।